ਉਹ ਕਹਿੰਦੀ ਸੱਠ ਕਿਲੋ ਭਾਰ ਚੱਕ ਕੇ ਅਸੀਂ ਵੀ ਇੱਕ ਕਿਲੋਮੀਟਰ ਜਿਹੜਾ ਭੱਜਣਾ ਤੇ ਇੰਨੇ ਮਿੰਟ 'ਚੋਂ ਪੂਰਾ ਕਰਨਾ ਮਿੰਟ, ਮੁੰਡਿਆਂ ਨੇ ਵੀ ਪੂਰਾ ਕਰਨਾ। ਉਹ ਕਹਿੰਦੇ ਦੱਸੋ ਕਿਵੇਂ ਪੂਰਾ ਕਰ ਸਕਦੇ ਹਾਂ ਅਸੀਂ? ਮੈਂ ਕਿਹਾ ਯਾਰ ਇਹ ਤਾਂ ਨਹੀਂ ਹੋ ਸਕਦਾ, ਗਰਾਊਂਡ ਹੋਰ ਨੇ ਕਦੇ ਵਰਲਡ ਤੇ ਬਾਕੀ ਕੋਈ ਵੋਟਾਂ ਨੇੜੇ ਨਹੀਂ ਹੈਗੀਆਂ ਵੀ ਅਸੀਂ ਤੁਹਾਡੇ ਕੋਲ ਤਾਂ ਆਏ ਆ, ਵੋਟਾਂ ਨੇ ਉਹ ਜਦੋਂ ਆਈਆਂ ਉਦੋਂ ਦੇਖਾਂਗੇ। ਪਰ ਹੋਰ ਵੀ ਇਸ ਤਰ੍ਹਾਂ ਦੇ ਕੰਮ, ਜਿਵੇਂ ਹੁਣ ਪਟਵਾਰੀ ਸੀਗੇ, ਉਹ ਕਹਿੰਦੇ ਹੜਤਾਲ ਕਰਾਂਗੇ। ਮੈਂ ਕਿਹਾ ਫਿਰ ਵਾਪਸ ਕਿਵੇਂ ਆਉਂਗੇ? ਤਹਿਸੀਲਦਾਰ ਕਹਿੰਦੇ ਅਸੀਂ ਕਲਮ ਛੋੜ ਹੜਤਾਲ ਕਰਾਂਗੇ। ਮੈਂ ਕਿਹਾ ਕਲਮ ਛੱਡ ਤਾਂ ਦਿਓਗੇ, ਕਲਮ ਵਾਪਸ ਦੇਣੀ ਸਾਡਾ ਕੰਮ ਹੈ, ਫਿਰ ਵਾਪਸ ਕਿਵੇਂ ਲਾਉਂਗੇ? ਜਦੋਂ ਬਦਲੀਆਂ ਕੀਤੀਆਂ ਸਾਰੇ ਪੰਜਾਬ 'ਚ, ਇੱਥੋਂ ਵਾਲਾ ਉੱਧਰ, ਉੱਧਰ ਮੂਨਕ ਵਾਲਾ ਮਮਦੋਟ, ਮਮਦੋਟ ਵਾਲਾ ਪਠਾਨਕੋਟ, ਤਾਂ ਫਿਰ ਹੁਣ ਉਹਨੂੰ ਆਪ ਹੀ ਕਹੀ ਜਾਂਦੇ ਸਾਨੂੰ ਵਾਪਸ ਲੈ ਆਓ ਜੀ। ਮੈਂ ਕੋਈ ਗੱਲ ਨਹੀਂ, ਰਜਿਸਟਰੀਆਂ ਤਾਂ ਹੋਰ ਵੀ ਕਰ ਦਿਓ ਕੋਈ। ਸੋ ਆਹ ਜਿਹੜੀਆਂ ਚੀਜ਼ਾਂ ਸੀ ਨਾ, ਇਹ ਕਿਸੇ ਨੇ ਦੇਖੀਆਂ ਹੀ ਨਹੀਂ। ਮੇਰੇ ਕੋਲ ਕੁੜੀਆਂ ਆਈਆਂ, ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਪੇਪਰ ਦਿੰਨੀਆਂ, ਪੇਪਰ ਸਾਡਾ ਕਲੀਅਰ ਹੋ ਜਾਂਦਾ, ਪਰ ਅਸੀਂ ਪ੍ਰੈਕਟੀਕਲ 'ਚੋਂ ਰਹਿ ਜਾਂਦੇ ਹਾਂ। ਕਾਰਨ ਉਹ ਕਹਿੰਦੀ ਸੱਠ ਕਿਲੋ ਭਾਰ ਚੱਕ ਕੇ ਅਸੀਂ ਵੀ ਇੱਕ ਕਿਲੋਮੀਟਰ ਜਿਹੜਾ ਭੱਜਣਾ ਤੇ ਇੰਨੇ ਮਿੰਟ 'ਚੋਂ ਪੂਰਾ ਕਰਨਾ ਮਿੰਟ, ਮੁੰਡਿਆਂ ਨੇ ਵੀ ਪੂਰਾ ਕਰਨਾ। ਉਹ ਕਹਿੰਦੇ ਦੱਸੋ ਕਿਵੇਂ ਪੂਰਾ ਕਰ ਸਕਦੇ ਹਾਂ ਅਸੀਂ? ਮੈਂ ਕਿਹਾ ਯਾਰ ਇਹ ਤਾਂ ਨਹੀਂ ਹੋ ਸਕਦਾ, ਗਰਾਊਂਡ ਹੋਰ ਨੇ, ਵਰਲਡ ਰਿਕਾਰਡ ਹੋਰ ਨੇ ਕੁੜੀਆਂ ਦੇ ਜਿਹੜੇ ਨੇ। ਤੇ ਮੈਂ ਅਫਸਰ ਬੁਲਾਏ, ਕਹਿੰਦੇ ਹਾਂ ਜੀ ਕਾਨੂੰਨ ਤਾਂ ਹੈਗਾ, ਬਸ ਕਿਸੇ ਨੇ ਚੈੱਕ ਹੀ ਨਹੀਂ ਕੀਤਾ। ਮੈਂ ਕਿਹਾ ਕਰ ਲਓ ਚੈੱਕ। ਮੈਂ ਕਿਹਾ ਵੀ ਗੱਲ ਸੁਣੋ, ਜੇ ਕਿਤੇ ਅੱਗ ਲੱਗ ਗਈ ਤੁਹਾਨੂੰ ਕੀ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਸੱਠ ਕਿਲੋ ਦਾ ਹੀ ਹੈ, ਜੇ ਭਲਾ ਸੱਤਰ ਦਾ ਹੋਇਆ ਫਿਰ ਤਾਂ ਮੁੰਡਾ ਵੀ ਫੇਲ ਹੈ। ਕੱਲਾ ਥੋੜੀ ਜਾਊਗਾ ਉਹ, ਸਾਰੇ ਹੀ ਜਾਣਗੇ ਨਾ, ਸਟਾਫ ਹੀ ਜਾਊਗਾ ਇਕੱਠੇ, ਉਹਨੂੰ ਕੱਢਣਗੇ ਬਾਹਰ। ਤਾਂ ਫਿਰ ਕਾਨੂੰਨ ਬਦਲ ਕੇ ਕੁੜੀਆਂ ਵਾਲੇ ਕਾਨੂੰਨ ਨੂੰ ਚਾਲੀ ਕੀਤਾ ਤੇ ਕੁੜੀਆਂ ਦਾ ਜਿਹੜਾ ਕੱਦ ਹੈ ਉਹ ਪੰਜ ਫੁੱਟ ਦੋ ਇੰਚ ਕੀਤਾ। ਤੇ ਪਹਿਲੀ ਵਾਰ ਹੋਊਗਾ ਜੀ ਦੇਸ਼ ਦੇ ਵਿੱਚ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਵੀ ਨੌਕਰੀ ਕਰ ਸਕਣਗੀਆਂ, ਪਹਿਲੀ ਵਾਰ ਹੋਊਗਾ ਜੀ। ਇਸੇ ਤਰ੍ਹਾਂ ਐਸ ਐਸ ਐਫ ਤੁਸੀਂ ਦੇਖੀ ਹੋਣੀ, ਸੜਕ ਸੁਰੱਖਿਆ ਫੋਰਸ, ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਜੀ ਉਹਦੇ ਨਾਲ। ਇਹ ਗੱਲ ਮੈਂ ਨਹੀਂ, ਇਹ ਗੱਲ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਕਿਸੇ ਸਵਾਲ ਦੇ ਜਵਾਬ 'ਚ ਦੱਸੀ ਹੈ ਜੀ।
ਤੇ ਬਾਕੀ ਸਤਾਰਾਂ ਟੋਲ ਪਲਾਜ਼ੇ ਬੰਦ ਕਰਤੇ, ਦੋ ਤਿੰਨ ਤਾਂ ਤੁਹਾਡੇ ਆਲੇ ਦੁਆਲੇ ਨੇ। ਚੌਂਹਠ ਲੱਖ ਰੁਪਇਆ ਇੱਕ ਦਿਨ ਦਾ ਬਚਣ ਲੱਗ ਗਿਆ ਜੀ ਪੰਜਾਬੀਆਂ ਦਾ, ਚੌਂਹਠ ਲੱਖ। ਕਈ ਤਾਂ ਓਵਰ ਚੱਲੀ ਜਾਂਦੇ ਸੀ, ਦੋ ਦੋ ਸਾਲ ਹੋ ਗਿਆ ਓਵਰ ਚੱਲੀ ਜਾਂਦੇ ਸੀ, ਕੋਈ ਧਿਆਨ ਨਹੀਂ ਦਿੰਦਾ ਸੀ। ਜਦ ਦਿੰਦੇ ਸੀ ਧਿਆਨ ਤਾਂ ਦੂਜੇ ਲੋਟ ਧਿਆਨ ਦਿੰਦੇ ਸੀ ਵੀ ਮੈਨੂੰ ਕਿੰਨੇ ਦਿਨ ਹੈ। ਸੋ ਤਰੱਕੀ ਵੱਲ ਨੂੰ ਲੈ ਕੇ ਜਾਣਾ ਪੰਜਾਬ ਨੂੰ। ਹੁਣ ਬਹੁਤ ਸਾਰੀਆਂ ਚੀਜ਼ਾਂ ਵਾਸਤੇ ਮੈਥੋਂ ਦੂਜੇ ਸੂਬੇ ਵੀ ਪੁੱਛਦੇ ਆ ਵੀ ਇਹ ਕਿਵੇਂ ਕੀਤਾ ਤੁਸੀਂ। ਮੈਂ ਕਿਹਾ ਜੀ ਦੱਸ ਦਾਂਗੇ, ਕੋਈ ਗੱਲ ਨਹੀਂ। ਜੇ ਕੋਈ ਤੁਸੀਂ ਸਾਥੋਂ ਸਿੱਖਣਾ ਚਾਹੁੰਦੇ ਸਿੱਖ ਲਓ। ਕੋਈ ਚੀਜ਼ਾਂ ਇਹੋ ਜਿਹੀਆਂ ਵੀ ਹੋਣਗੀਆਂ ਜਿਹੜੀਆਂ ਉਹ ਕਰੀ ਬੈਠੇ ਨੇ, ਆਪਾਂ ਨਹੀਂ ਕੀਤੀ। ਮੈਂ ਕਿਹਾ ਜੀ ਆਦਾਨ ਪ੍ਰਦਾਨ ਹੈ, ਸਿੱਖਣ ਦੀ ਸਿੱਖਿਆ ਤਾਂ ਜਿੱਥੋਂ ਮਰਜ਼ੀ ਲਈ ਜਾ ਸਕਦੀ ਹੈ। ਸੋ ਸਿੱਖਾਂਗੇ ਵੀ ਉਹਨਾਂ ਤੋਂ। ਤੇ ਬਾਕੀ ਵਿਰੋਧੀ ਪਾਰਟੀਆਂ ਦਾ ਤੁਸੀਂ ਜ਼ਿਆਦਾ ਧਿਆਨ ਨਾ ਦਿਆ ਕਰੋ, ਇਹ ਤਾਂ ਹੁਣ ਭਮੱਤਰੇ ਪਏ ਨੇ, ਮਤਲਬ ਬੌਲ ਜਿਹਾ ਮਾਰੀ ਜਾਂਦੇ ਨੇ। ਆਪਾਂ ਕਹਿੰਦੇ ਨੇ ਹੁਣ ਤੇ ਫਲਾਣੇ ਦਾ ਬੁੜਾ ਤਾਂ ਹੁਣ ਬੌਲ ਜਿਹਾ ਮਾਰਨ ਲੱਗ ਗਿਆ, ਐਤਕੀ ਦਾ ਸਿਆਲ ਕਢਾਉਂਦਾ ਨਹੀਂ ਹੈਗਾ। ਤੇ ਇਹ ਤਾਂ ਬੌਲ ਜਿਹਾ ਮਾਰੀ ਜਾਂਦੇ ਨੇ, ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ। ਉਹ ਜਦੋਂ ਫੜਿਆ ਮਜੀਠੀਆ, ਚੰਨੀ ਉਹਦੇ ਹੱਕ 'ਚ ਆ ਗਿਆ, ਬਾਜਵਾ ਉਹਦੇ ਹੱਕ 'ਚ ਆ ਗਿਆ, ਬਿੱਟੂ ਉਹਦੇ ਹੱਕ 'ਚ ਆ ਗਿਆ। ਉਹ ਇੱਕ ਉਹ ਜਿਹੜਾ ਰੋਜ਼ ਕਿਸੇ ਨਾ ਕਿਸੇ ਪਾਰਟੀ 'ਚ, ਅੱਜ ਕੱਲ੍ਹ ਪਤਾ ਨਹੀਂ ਕਾਂਗਰਸ 'ਚ ਮੈਨੂੰ ਲੱਗਦਾ ਉਹ ਖਹਿਰਾ, ਉਹ ਉਹਦੇ ਹੱਕ 'ਚ ਆ ਗਿਆ। ਚੰਨੀ ਨੂੰ ਜਦੋਂ ਪੁੱਛਿਆ ਵੀ ਆਹ ਕੀ ਕੀਤਾ ਤੂੰ, ਤੂੰ ਐਂ ਕਿਵੇਂ ਬੋਲ ਪਿਆ ਜਦੋਂ ਲੋਕਾਂ ਨੇ ਗਾਲਾਂ ਕੱਢੀਆਂ, ਉਹ ਕਹਿੰਦਾ ਯਾਰ ਮੈਨੂੰ ਤਾਂ ਐਂ ਸੀ ਪ੍ਰਗਟ ਫੜ ਲਿਆ। ਲੈ ਦੱਸੋ ਯਾਰ, ਮੁੱਖ ਮੰਤਰੀ ਰਹੇ ਤੂੰ, ਪਤਾ ਕਰਕੇ ਤਾਂ ਬੋਲਿਆ ਕਰੋ ਨਾ ਥੋੜਾ ਜਿਹਾ, ਠੀਕ ਹੈ ਨਾ। ਸੋ ਇਹਨਾਂ ਦੇ ਦੋਹਰੇ ਤੀਹਰੇ ਜਿਹੜੇ ਚਿਹਰੇ ਨੇ ਉਹ ਵੀ ਸਾਹਮਣੇ ਆ ਰਹੇ ਨੇ। ਪਰਮਾਤਮਾ ਜੀ ਉਹ ਦਿਖਾਉਂਦਾ ਰੰਗ, ਕਿਉਂਕਿ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਸੋ ਉਹਨਾਂ ਦੀਆਂ ਮੱਤਾਂ ਵੱਜੀਆਂ ਪਈਆਂ ਨੇ, ਇਹਨਾਂ ਵੱਲ ਜ਼ਿਆਦਾ ਧਿਆਨ ਨਾ ਦਿਆ ਕਰੋ। ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ, ਕੱਢ ਲੈਣ ਦਿਆ ਕਰੋ, ਬਾਹਲਾ ਗੁੱਸਾ ਨਾ ਕਰਿਆ ਕਰੋ। ਹੋਰ ਵਿਚਾਰੇ ਕਰਨ ਕੀ, ਆਪਾਂ ਕਿਹੜਾ ਘੱਟ ਕੀਤੀ ਉਹਨਾਂ ਨਾਲ। ਉਹਨਾਂ ਦੀਆਂ ਕੁਰਸੀਆਂ ਖੋਹ ਲਈਆਂ, ਸਾਰਾ ਟੱਬਰ ਉਹਨਾਂ ਦਾ ਹਰਾਤਾ, ਗਾਹਾਂ ਉਹਨਾਂ ਨੂੰ ਕੋਈ ਉਮੀਦ ਨਜ਼ਰ ਨਹੀਂ ਆਉਂਦੀ, ਹੋਰ ਕੀ ਕਰਨ ਵਿਚਾਰੇ ਉਹ। ਮੈਨੂੰ ਗਾਲਾਂ ਕੱਢ ਲਿਆ ਕਰਨ, ਕੱਢ ਲਿਆ ਕਰਨ, ਕੋਈ ਚੱਕਰ ਨਹੀਂ। ਤੇ ਬਸ ਮੈਂ ਤਾਂ ਇਹੀ ਕਹੂੰਗਾ, ਜਿਉਂਦੇ ਵਸਦੇ ਰਹੋ, ਜ਼ਿੰਦਾਬਾਦ ਰਹੋ। ਅਬ ਜੀ ਹੁਕਮ, ਜੀ ਹੁਕਮ ਜੀ, ਤੇ ਲਿਖ ਕੇ ਦੇ ਦਿਓ ਮੈਨੂੰ ਫੋਨ ਨੰਬਰ ਵੀ।
ਨਾ ਨਾ, ਕੋਈ ਨਹੀਂ, ਤੁਸੀਂ ਕੰਮ ਕਰੋ, ਲਿਖ ਕੇ ਦੇ ਕੇ ਨਾ ਫੋਨ ਨੰਬਰ ਜ਼ਰੂਰ ਦੇ ਦਿਓ ਤਾਂ ਕਿ ਤਾਂ ਕਿ ਤੁਹਾਨੂੰ ਅਸੀਂ ਅਫਸਰਾਂ ਨਾਲ ਗੱਲ ਕਰਕੇ ਤੁਹਾਨੂੰ ਬੈਕ ਕਾਲ ਕਰਾਂਗੇ। ਹਾਂ, ਜਾਂ ਉੱਥੇ ਲਿਖ ਕੇ ਦਿਓ, ਸੀਐਮ ਆਫ ਉੱਥੇ ਆਪਣਾ ਵਿੰਡੋ ਤੇ ਲਿਖ ਕੇ ਦਿਓ। ਹਾਂਜੀ, ਕਿਸੇ ਦਾ ਚੁੱਲ੍ਹਾ ਬੰਦ ਨਹੀਂ ਹੋਣ ਦੇਵਾਂਗੇ, ਕਿਸੇ ਦੀ ਦੁਕਾਨ ਬੰਦ ਨਹੀਂ ਹੋਣ ਦੇਵਾਂਗੇ, ਕਿਸੇ ਦੀ ਫੈਕਟਰੀ ਬੰਦ ਨਹੀਂ ਹੋਣ ਦੇਵਾਂਗੇ। ਜੇ ਕੋਈ ਇਸ ਤਰ੍ਹਾਂ ਦਾ ਕਾਨੂੰਨ ਬਣਾਤਾ ਇਹਨਾਂ ਨੇ ਜਾਂ ਕੋਈ ਧੱਕਾ ਕਰਦਾ ਹੈ, ਪੰਜਾਬ ਸਰਕਾਰ ਤੁਹਾਡੇ ਨਾਲ ਖੜੂਗੀ, ਕਿਉਂਕਿ ਲੋਕਾਂ ਦੇ ਨਾਲ ਆ ਅਸੀਂ। ਸੋ ਇਸ ਕਰਕੇ ਤੁਹਾਡਾ ਬਹੁਤ ਧੰਨਵਾਦ। ਦੋ ਨਾਰੇ ਲਾ ਦਿਓ, ਇਨਕਲਾਬ। ਧੂਰੀ ਦੇ ਹਿਸਾਬ ਨਾਲ ਥੋੜੀ ਜਿਹੀ ਆਵਾਜ਼ ਘੱਟ ਹੈ। ਇਨਕਲਾਬ, ਬੋਲੇ ਸੋ ਨਿਹਾਲ। बहुत बहुत धन्यवाद। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है, मिलते रहे तो जिंदा रहेंगे। ਜਦੋਂ ਮਰਜ਼ੀ ਬੁਲਾ ਲਿਓ, ਇੱਥੇ ਹੀ ਆ। ਜਿੰਦਾਬਾਦ ਰਹੋ, ਆਬਾਦ ਰਹੋ।